ਆਉਣ ਵਾਲੇ ਟਾਈਮ 'ਚ ਤੁਹਾਨੂੰ ਦੁਨੀਆ ਦੇ ਹਰ ਕੋਨੇ ਦੇ ਵਿੱਚ ਸਿੱਖ ਨਜ਼ਰ ਆਉਣਗੇ। ਅਸੀਂ ਪਹਿਲੇ ਸੁਣਦੇ ਸਾਂ ਕੈਨੇਡਾ ਦੇ ਵਿੱਚ ਲੋਕ ਸਿੱਖ ਹੋ ਗਏ, ਅਮਰੀਕਾ ਦੇ ਵਿੱਚ ਲੋਕਾਂ ਨੇ ਸਿੱਖਾਂ ਨੂੰ ਕਬੂਲ ਕੀਤਾ, ਸਿੱਖੀ ਨੂੰ ਕਬੂਲ ਕੀਤਾ। ਫਿਰ ਅਸੀਂ ਸੁਣਿਆ ਅਫਰੀਕਾ ਦੇ ਵਿੱਚ ਵੀ ਕੁਝ ਸਿੱਖ ਹੋ ਗਏ। ਤੇ ਹੁਣ ਮੈਂ ਗੱਲ ਕਰਨ ਜਾ ਰਿਹਾ ਵਾਂ ਐਸੇ ਮੁਲਕ ਦੀ ਜਿੱਥੇ ਤੁਸੀਂ ਸੋਚ ਵੀ ਨਹੀਂ ਸਕਦੇ, ਉੱਥੋਂ ਤੱਕ ਸਿੱਖੀ ਪਹੁੰਚ ਚੁੱਕੀ ਏ। ਮੈਂ ਗੱਲ ਕਰ ਰਿਹਾ ਵਾਂ ਚਾਈਨਾ ਦੀ। ਚਾਈਨਾ ਦੇ ਲੋਕ ਵੀ ਸਿੱਖੀ ਨੂੰ ਅਪਣਾ ਰਹੇ ਨੇ, ਸਿੱਖ ਮਜ਼ਹਬ ਨੂੰ ਅਪਣਾ ਰਹੇ ਨੇ। ਤੇ ਅੱਜ ਇਸੇ ਹਵਾਲੇ ਨਾਲ ਵੀਡੀਓ ਹੈ, ਵੀਡੀਓ ਦੀ ਤਰਫ ਵਧਨੇ ਆ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਇੱਕ, ਦੋ, ਤਿੰਨ, ਗੋ।
ਬਸ ਚਲੋ।
ਹਾਂਜੀ।
ਇੱਧਰ you answer. No photo.
ਤੂੰ ਮੈਂ ਤੈਨੂੰ ਸਵਾਲ ਪੁੱਛਦਾ, ਤੂੰ ਸਿੱਖੀ ਬਾਰੇ ਕੀ ਜਾਣਦਾ? ਬਾਬਾ ਮਾਰਦੇ ਵਿੱਚ।
What is the Sikhi?
ਸਿੱਖੀ।
ਸਿੱਖ ਇਤਿਹਾਸ।
ਸਿੱਖ ਇਤਿਹਾਸ।
ਮੈਨੂੰ ਦੱਸੋ।
ਗੁਰੂ ਨਾਨਕ।
ਗੁਰੂ ਨਾਨਕ ਦੇਵ ਜੀ, ਅਹ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਹਰਿ ਗੋਬਿੰਦ,
ਹਾਂ,
ਗੁਰੂ ਅਰਜਨ ਦੇਵ।
ਗੁਰੂ ਅਰਜਨ ਦੇਵ ਜੀ।
ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਿ ਗੋਬਿੰਦ ਜੀ, ਗੁਰੂ ਹਰਿ ਕ੍ਰਿਸ਼ਨ ਜੀ,
ਗੁਰੂ ਹਰਿ ਰਾਏ।
ਗੁਰੂ ਹਰਿ
ਗੁਰੂ ਹਰਿ ਰਾਏ ਜੀ, ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ।
ਵਾਹ।
ਗਿਆਰਾਂ ਸ੍ਰੀ ਗੁਰੂ ਗ੍ਰੰਥ ਸਾਹਿਬ। ਠੀਕ ਹੈ।
ਠੀਕ ਹੈ।
What is the Khalsa Panth? Khalsa ਪੰਥ ਕੀ ਹੈ?
ਇਹ ਖਾਲਸਾ ਪੰਥ, ਇਹ ਗੁਰੂ ਗੋਬਿੰਦ ਸਿੰਘ।
ਖਾਲਸਾ ਪੰਥ ਕੀ ਹੈ?
ਨਹੀਂ, ਖਾਲਸਾ ਪੰਥ ਕਿੱਥੇ ਸਾਜਿਆ ਪੰਜਾਬ ਵਿੱਚ?
ਕਿੱਥੇ?
ਆਹੋ, ਕਿੱਥੇ ਖਾਲਸਾ ਪੰਥ ਕਿੱਥੇ ਬਣਾਇਆ ਖਾਲਸਾ ਪੰਜਾਬ ਵਿੱਚ?
ਆਨੰਦ ਅਨੰਦਪੁਰ ਸਾਹਿਬ, ਗੁਰੂ ਗੋਬਿੰਦ ਸਿੰਘ ਖਾਲਸਾ।
ਹਾਂ। ਹਾਂ।
ਤੇ ਤੂੰ ਅਨੰਦਪੁਰ ਜਾਣਾ?
ਹਾਂ।
ਤੂੰ ਅਨੰਦਪੁਰ ਜਾਣਾ?
ਜਾਣਾ।
ਕਦੋਂ?
ਨਵੰਬਰ ਨਹੀਂ, ਅੰਮ੍ਰਿਤਸਰ ਜਾਣਾ, ਅਨੰਦ- ਅਨੰਦਪੁਰ ਸਾਹਿਬ ਸਾਹਿਬ ਜਾਣਾ।
ਅੰਮ੍ਰਿਤਸਰ ਕਿਉਂ ਜਾਣਾ? ਅੰਮ੍ਰਿਤਸਰ ਕੀ?
ਨਵੰਬਰ।
ਅੰਮ੍ਰਿਤਸਰ ਕੀ ਵੇਖਣ ਜਾਣਾ?
ਤੁਸੀਂ ਅੰਮ੍ਰਿਤਸਰ ਕੀ ਦੇਖਣ ਜਾਣਾ?
ਅੰਮ੍ਰਿਤਸਰ।
ਦੋਸਤ ਇੱਕ ਇੱਕ ਨਹੀਂ, ਇੱਕ ਇੱਕ ਨਾ ਜਾਣਾ।
ਉਹ ਦੇਖਣ।
ਇੱਕ ਨਾ ਜਾਣਾ ਦੋਸਤ।
ਬਸ।
ਠੀਕ ਹੈ।
ਇੱਕ ਜੈਕਾਰਾ ਲਾ ਦੇ, ਜੈਕਾਰਾ।
Okay, enough, enough, ਠੀਕ ਹੈ, ਠੀਕ
ਜਕਾਰਾ ਬੁਲਾਓ, ਜਕਾਰਾ, ਜਕਾਰਾ,
ਜੈਕਾਰਾ ਲਾ ਦੇ।
ਹੈ।
ਜਕਾਰਾ।
ਜਕਾਰਾ ਕਿੱਦਾਂ ਲਾਉਂਦੇ ਆ? ਲਾ ਬੋਲ ਕੇ ਦਿਖਾ।
ਬੋਲੇ ਸੋ ਨਿਹਾਲ। ਕਿੱਦਾਂ ਜਕਾਰਾ?
ਹੌਲੀ ਹੌਲੀ, ਹਾਂ, ਹੌਲੀ ਹੌਲੀ ਲਗਾ ਦੇ।
ਜੈਕਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖੋ, ਚਾਈਨਾ ਦੇ ਲੋਕ ਵੀ ਸਿੱਖੀ ਨੂੰ ਅਪਣਾ ਰਹੇ ਨੇ, ਸਿੱਖਾਂ ਦੇ ਬਾਰੇ ਜਾਣ ਰਹੇ ਨੇ, ਸਿੱਖ ਗੁਰੂਆਂ ਦੇ ਨਾਮ ਆਉਂਦੇ ਨੇ। ਸਿੱਖ ਗਿਆਰਾਂ ਗੁਰੂ ਹੋਏ ਤੇ ਗਿਆਰਾਂ ਗੁਰੂਆਂ ਦੇ ਨਾਂ ਦੱਸੇ ਗਏ। ਇਹ ਬਹੁਤ ਵੱਡੀ ਗੱਲ ਏ ਕਿ ਤੁਸੀਂ ਦੇਖੋ, ਚਾਈਨਾ ਦੇ ਵਿੱਚ ਸਿੱਖੀ ਫੈਲ ਰਹੀ ਏ, ਲੋਕ ਸਿੱਖੀ ਅਪਣਾ ਰਹੇ ਨੇ, ਲੋਕ ਸਿੱਖੀ ਵੱਲ ਆ ਰਹੇ ਨੇ, ਸਿੱਖ ਕੌਮ ਦਾ ਇਤਿਹਾਸ ਜਾਣ ਰਹੇ ਨੇ। ਸਿੱਖ ਕੌਮ ਦਾ ਇਤਿਹਾਸ ਬਹੁਤ ਸ਼ਾਨਦਾਰ ਹੈ। ਸਿੱਖ ਕੌਮ ਨੇ ਕੁਰਬਾਨੀਆਂ ਵੀ ਬੜੀਆਂ ਦਿੱਤੀਆਂ। ਸਿੱਖ ਕੌਮ ਨੇ ਆਪਣੇ ਮਫਾਦ ਲਈ ਨਹੀਂ, ਦੂਸਰਿਆਂ ਦੀ ਹਿਫਾਜ਼ਤ ਕਰਦਿਆਂ ਹੋਇਆਂ ਕੁਰਬਾਨੀਆਂ ਦਿੱਤੀਆਂ। ਮੁਸਲਮਾਨਾਂ ਵਾਸਤੇ ਕੁਰਬਾਨੀਆਂ ਦਿੱਤੀਆਂ, ਹਿੰਦੂਆਂ ਵਾਸਤੇ ਕੁਰਬਾਨੀਆਂ ਦਿੱਤੀਆਂ, ਇਨਸਾਨੀਅਤ ਵਾਸਤੇ ਕੁਰਬਾਨੀਆਂ ਦਿੱਤੀਆਂ। ਆਪਣੀ ਜਾਨ ਦੇ ਕੇ ਹਿੰਦੂਆਂ ਦੀ ਜਾਨ ਬਚਾਈ ਏ, ਆਪਣੀ ਜਾਨ ਦੇ ਕੇ ਸਿੱਖਾਂ ਨੇ ਮੁਸਲਮਾਨਾਂ ਦੀ ਜਾਨ ਬਚਾਈ ਏ। ਅੱਜ ਇਸੇ ਵਜ੍ਹਾ ਤੋਂ ਦੁਨੀਆ ਦੇ ਅੰਦਰ ਇਹਨਾਂ ਦੀ ਬਹਾਦਰੀ ਦੇ ਚਰਚੇ ਨੇ ਕਿ ਸਿੱਖ ਕੌਮ ਬਹਾਦਰ ਕੌਮ ਏ, ਸਿੱਖ ਕੌਮ ਡਰਨ ਵਾਲੀ ਕੌਮ ਨਹੀਂ, ਸਿੱਖ ਕੌਮ ਡਰ ਕੇ ਭੱਜਣ ਵਾਲੀ ਕੌਮ ਨਹੀਂ, ਸਿੱਖ ਕੌਮ ਬਹਾਦਰੀ ਦੇ ਨਾਲ ਮੁਕਾਬਲਾ ਕਰਨ ਵਾਲੀ ਕੌਮ ਏ। ਤੇ ਅੱਜ ਦੇਖੋ ਕਿ ਉਹਨਾਂ ਸ਼ਹੀਦੀਆਂ ਦੀ ਵਜ੍ਹਾ ਤੋਂ ਅੱਜ ਸਿੱਖੀ ਕਿੱਥੋਂ ਤੱਕ ਪਹੁੰਚ ਚੁੱਕੀ ਏ। ਕੋਈ ਸੋਚ ਵੀ ਨਹੀਂ ਸਕਦਾ ਕਿ ਚਾਈਨਾ ਦੇ ਲੋਕ ਸਿੱਖੀ ਨੂੰ ਅਪਣਾਉਣਗੇ, ਲੇਕਿਨ ਦੇਖੋ ਕਿ ਚਾਈਨਾ ਦੇ ਲੋਕ ਸਿੱਖੀ ਨੂੰ ਅਪਣਾ ਰਹੇ ਨੇ, ਸਿੱਖੀ ਵੱਲ ਆ ਰਹੇ ਨੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।